ਹਾਂਜੀ ਬਾਬਾ ਜੀ, ਅੱਜ ਤੁਹਾਡੇ ਤੇ ਹਮਲਾ ਹੋਇਆ ਪਤਾ ਲੱਗਾ, ਕੀ ਗੱਲ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਦਰਸ਼ਨ ਸਿੰਘ, ਮੁਖੀ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਧਰਨਾ ਦਲ ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਵੀਰ ਸਿੰਘ ਜੀ ਰੰਗਰੇਟਾ ਤੇਰਾਂ ਸੌ ਘੋੜਸਵਾਰ ਪੰਜਾਬ ਭਾਰਤ ਵਿਸ਼ਵ। ਅੱਜ ਅ, ਮੈਂ ਆਪ ਜੀ ਨੂੰ ਇੱਕ ਅਹਿਮ ਜਾਣਕਾਰੀ ਜਿਹੜੀ ਆ ਉਹ ਤੁਹਾਨੂੰ ਦੇਣਾ ਚਾਹੁੰਦਾ ਵਾਂ ਕਿ ਅੱਜ ਮਿਤੀ ਤਿੰਨ ਇੱਕ ਦੋ ਹਜ਼ਾਰ ਪੱਚੀ ਦੀ ਗੱਲ ਹੈ ਕਿ ਅੱਜ ਮੇਜਰ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਪਿੰਡ ਭਿੱਟੇਵੱਡ, ਤਹਿਸੀਲ ਜਿਹੜਾ ਅੰਮ੍ਰਿਤਸਰ, ਹਾਲ ਵਾਸੀ ਗੁਰਦੁਆਰਾ ਨਿਸ਼ਾਨੇ ਖਾਲਸਾ ਮਹਿਤਾ ਰੋਡ ਅੰਮ੍ਰਿਤਸਰ, ਉਹਨੇ ਆਪਣੇ ਸਾਥੀਆਂ ਨੂੰ ਭੇਜ ਕੇ ਮੇਰੇ ਤੇ ਜਾਨਲੇਵਾ ਹਮਲਾ ਕਰਵਾਇਆ। ਤੇ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਆਪ ਜੀ ਨੂੰ ਜਿਵੇਂ ਪਤਾ ਆ ਸਾਰੀ ਸੰਗਤ ਨੂੰ ਕਿ ਪਿਛਲੇ ਦੋ ਚਾਰ ਸਾਲ ਤੋਂ ਇਹ ਜਿਹੜਾ ਬੰਦਾ ਵਾ, ਇਹ ਸਾਡੀ ਦਲ ਪੰਥ, ਜਿਸ ਦਲ ਪੰਥ ਦੇ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥਾਂ ਨਾਲ ਸਾਜਿਆ ਨਵਾਜਿਆ ਸੀ, ਜਿਹਦੇ ਪਹਿਲੇ ਮੁਖੀ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਥਾਪੇ ਸੀ। ਉਹਨਾਂ ਤੋਂ ਬਾਅਦ ਸੱਤਵੇਂ ਮੁਖੀ ਜਿਹੜੇ ਆ ਇਸ ਦਲ ਪੰਥ ਦੇ ਸਾਡੇ ਸਤਿਕਾਰਯੋਗ ਕੌਮ ਦੇ ਮਹਾਂਬਲੀ ਜਰਨੈਲ ਬਾਬਾ ਮਹਿੰਦਰ ਸਿੰਘ ਜੀ ਬਣੇ ਤੇ ਉਹਨਾਂ ਤੋਂ ਬਾਅਦ ਬਾਬਾ ਜੀ ਮਹਾਂਵੀਰ ਸਿੰਘ ਜੀ ਸਾਡੇ ਪਿਤਾ ਜੀ ਤੇ ਇਕੱਤੀ ਦਸੰਬਰ ਉੱਨੀ ਸੌ ਅਠਾਸੀ ਨੂੰ ਦਾਸ ਦੇ ਪਿਤਾ ਜੀ ਸਵਰਗਵਾਸੀ ਬਾਬਾ ਮਹਾਂਵੀਰ ਸਿੰਘ ਜੀ ਨੇ ਉਸ ਟਾਈਮ ਆਪਣੇ ਜੀਂਦੇ ਜੀ ਹੀ ਦਾਸ ਨੂੰ ਇਸ ਦਲ ਪੰਥ ਦਾ ਜਥੇਦਾਰੀ ਮੁਖੀ ਬਣਾ ਕੇ ਨਿਵਾਜ ਦਿੱਤਾ ਸੀ। ਤੇ ਇਹ ਮੈਂ ਜ਼ਰੂਰੀ ਇੱਕ ਦੱਸਣਾ ਚਾਹੁੰਦਾ ਵਾਂ ਕਿ ਇਹ ਉਦੋਂ ਤੋਂ ਲੈ ਕੇ ਦਾਸ ਜਿਹੜਾ ਦਲ ਪੰਥ ਦੀ, ਕੌਮ ਦੀ, ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ ਜਿਹੜਾ ਵੱਧ ਚੜ੍ਹ ਕੇ ਜਿਹੜਾ ਸੇਵਾ ਜਿਹੜਾ ਵਾ ਨਿਭਾ ਰਿਹਾ। ਤੇ ਹੁਣ ਤਕਰੀਬਨ ਦੋ ਚਾਰ ਸਾਲ ਤੋਂ ਇੱਕ ਦੇਖ ਰਹੇ ਆ ਕਿ ਸੰਗਤਾਂ ਨੇ ਸਾਨੂੰ ਸ਼ਿਕਾਇਤਾਂ ਕੀਤੀਆਂ ਕਿ ਇੱਕ ਮੇਜਰ ਸਿੰਘ ਨਾਮ ਦਾ ਜਿਹੜਾ ਬੰਦਾ ਆ, ਉਹ ਸੇਮ ਕਾਪੀ ਜਿਹੜੀ ਆ ਤੁਹਾਡੇ ਦਲ ਦਾ ਹੀ ਲੋਗੋ ਲਾ ਕੇ ਤੁਹਾਡੇ ਤੁਹਾਡੇ ਵੱਡਿਆਂ ਦਾ, ਤੁਹਾਡੇ ਦਾਦਾ ਜੀ ਦਾ, ਤੁਹਾਡੇ ਪਿਤਾ ਜੀ ਦਾ, ਤੁਹਾਡੇ ਭਰਾ ਜੀ ਦਾ ਉਹ ਨਾਮ ਯੂਸ ਕਰਦੇ ਆ ਸੋਸ਼ਲ ਮੀਡੀਆ ਤੇ ਆਪਣੇ ਪੋਸਟਾਂ ਵੀਡੀਓ ਪਾ ਕੇ, ਤੇ ਉਹ ਪੂਰੀ ਜਿਹਨੂੰ ਆਪਾਂ ਕਹਿ ਸਕਦੇ ਆ ਵੀ ਪੂਰੀ ਦੁਨੀਆ ਦੇ ਵਿੱਚੋਂ ਹੀ ਉਹ ਫੰਡਿੰਗ ਜਿਹੜੀ ਆ ਇਕੱਠੀ ਕਰ ਰਿਹਾ। ਇਹ ਜਦੋਂ ਸਾਨੂੰ ਪਤਾ ਲੱਗਾ ਤੇ ਅਸੀਂ ਉਹਨੂੰ ਇਹ ਬੰਦੇ ਨੂੰ ਜਿਹੜਾ ਵਾ ਉਹਨੂੰ ਕਿਸੇ ਸੰਗਤਾਂ ਰਾਹੀਂ ਸੁਨੇਹਾ ਭੇਜਿਆ, ਭਾਈ ਤੂੰ ਜੋ ਵੀ ਕਰਦਾ ਆ ਤੇ ਤੂੰ ਆਪਣੇ ਸਿਰ ਬਸਿਰ ਕਰ, ਸਾਡਾ ਖਾਨਦਾਨ ਦਾ ਜਾਂ ਸਾਡੇ ਪੁਰਖਿਆਂ ਦਾ ਜਾਂ ਸਾਡੇ ਦਲ ਦਾ ਨਾਂ ਜਿਹੜਾ ਵਾ ਇਹ ਇਹ ਤੂੰ ਉਹਦੇ ਉੱਤੇ ਠੱਗੀਆਂ ਨਾ ਮਾਰ। ਔਰ ਇਹ ਕ੍ਰਿਮੀਨਲ ਵੀ ਵਿਅਕਤੀ ਆ, ਇਹ ਇਹੋ ਜਿਹੇ ਬੰਦੇ ਕੰਮ ਕਰਦਾ ਕਰਾਉਂਦਾ ਤੇ ਇਹਦੇ ਉੱਤੇ ਵੱਖ-ਵੱਖ ਥਾਣਿਆਂ 'ਚ ਵੱਖ-ਵੱਖ ਜਗ੍ਹਾ ਉੱਤੇ ਇਹਦੇ ਉੱਤੇ ਜਿਹੜੇ ਆ ਉਹ ਮੁਕੱਦਮੇ ਵੀ ਜਿਹੜੇ ਆ ਉਹ ਦਰਜ ਨੇ। ਤੇ ਇਹ ਇਹਨਾਂ ਗੱਲਾਂ ਕਰਕੇ ਸਾਡੇ ਦਲ ਦੀ ਤੇ ਸਾਡੇ ਖਾਨਦਾਨ ਦੀ ਬਦਨਾਮੀ ਹੁੰਦੀ ਸੀ। ਅਸੀਂ ਇਹਨੂੰ ਸੁਨਾਹ ਭੇਜਿਆ, ਪਰ ਇਹਨੇ ਸਭ ਬੰਦੇ ਨੇ ਉਲਟ ਸਾਡੇ ਤੇ ਜਾਨਲੇਵਾ ਪਹਿਲਾਂ ਵੀ ਹਮਲੇ ਕੀਤੇ ਆ, ਦੋ ਸਾਲ ਹੋ ਗਏ ਹਮਲੇ ਕਰਦਾ। ਤੇ ਜਿਹੜਾ ਵਾ ਅਸੀਂ ਰਾਤ ਦਿਨ ਜਿਹੜਾ ਵਾ ਉਹ ਜਿਹੜਾ ਵਾ ਚੌਵੀ ਘੰਟੇ ਜਿਹੜਾ ਵਾ ਉਹ ਬੜਾ ਬੜੀ ਮੁਸ਼ਕਲ ਆਪਣਾ ਜਿਹੜਾ ਵਾ ਉਹ ਜਿਹੜਾ ਉਹ ਆਪਣਾ ਰਹਿਣ ਬਸੇਰਾ ਕਰ ਰਹੇ। ਸਾਨੂੰ ਕੋਈ ਪਤਾ ਨਹੀਂ ਵੀ ਕਿਸ ਟਾਈਮ ਇਹਨੇ ਸਾਡੇ ਦੇ ਉੱਤੇ ਜਿਹੜਾ ਵਾ ਹਮਲਾ ਕਰ ਦੇਣਾ। ਪਰ ਅੱਜ ਉਹੀ ਗੱਲ ਹੋਈ, ਅੱਜ ਉਹੀ ਗੱਲ ਹੋਈ ਆ ਕਿ ਅੱਜ ਇਹਨੇ ਤਕਰੀਬਨ ਤਕਰੀਬਨ ਇੱਕ ਵੱਜ ਕੇ ਚਾਲੀ ਮਿੰਟ ਦੇ ਲਾਗੇ ਚਾਗੇ ਦੀ ਗੱਲ ਹੋਊਗੀ, ਇਹਨੇ ਆਪਣੇ ਜਿਹੜੇ ਗੈਂਗ ਦੇ ਬੰਦੇ ਆ ਜਿਹੜੇ ਕਿ ਨਿਹੰਗ ਸਿੰਘ ਬਾਣੇ ਵਿੱਚ ਸਨ, ਤਕਰੀਬਨ ਤੇਰਾਂ ਚੌਦਾਂ ਪੰਦਰਾਂ ਜਾਣੇ ਸਾਨੂੰ, ਉਹਨਾਂ ਨੂੰ ਇਹਨੇ ਸਾਡੇ ਆ ਕੇ ਮੁੱਖ ਦਰਵਾਜ਼ੇ ਦੇ ਉੱਤੇ ਜਦੋਂ ਇਹਨਾਂ ਨੇ ਆ ਕੇ ਹਮਲਾ ਕੀਤਾ ਆ ਤੇ ਉਹਨਾਂ ਉਹਦੇ ਵਿੱਚ ਸਾਡਾ ਬੇਟਾ ਜਿਹੜਾ ਵਾ ਇਕਬਾਲ ਸਿੰਘ ਜਿਹੜਾ ਵਾ ਸਾਡਾ, ਉਹਨੂੰ ਇਹਨਾਂ ਨੇ ਆਉਂਦਿਆਂ ਸਾਰੀ ਇਹਨਾਂ ਨੇ ਧਮਕੀਆਂ ਦੇਣੀਆਂ ਸ਼ੁਰੂ ਕਰ ਕੀਤੀਆਂ, ਕਿੱਥੇ ਆ ਤੁਹਾਡਾ ਪਿਓ, ਕੱਢੋ ਬਾਹਰ, ਅੱਜ ਉਹਨੂੰ ਅਸੀਂ ਝਟਕਾ ਕੇ ਜਾਣਾ। ਤੇ ਸਾਡੇ ਬੇਟੇ ਨੇ ਜਦੋਂ ਨੂੰ ਪਤਾ ਲੱਗਾ ਵੀ ਇਹ ਬਾਬਾ ਜੀ ਨੂੰ ਪਿਤਾ ਜੀ ਨੂੰ ਮਾਰਨ ਆਏ ਨੇ, ਇਹ ਉਹਦੇ ਬੰਦੇ ਨੇ, ਤੇ ਇਹਨਾਂ ਨੇ ਫਿਰ ਦਵਾ ਦਵ ਅੰਦਰ ਇਤਲਾਹ ਦਿੱਤੀ। ਬਾਕੀ ਸਾਰੇ ਜਦੋਂ ਭੱਜ ਕੇ ਜਿਹੜੇ ਸਾਡੇ ਸਿੰਘ ਜਾਂ ਸਾਡੇ ਇਲਾਕੇ ਵਾਲੇ ਜਿਹੜੇ ਨੇ ਉਹ ਜਦੋਂ ਬਾਹਰ ਗਏ ਤੇ ਉਹ ਫਿਰ ਲੋਕ ਪਬਲਿਕ ਵੀ ਇਕੱਠੀ ਹੋ ਗਈ। ਤੇ ਕੁਦਰਤ ਵੱਲੋਂ ਇੱਕ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਜਿਹੜਾ ਜਨਮ ਦਿਹਾੜਾ ਸੀ, ਉਹਦੇ ਕਰਕੇ ਵੀ ਜਿਹੜਾ ਪੁਲਿਸ ਵੀ ਇੱਧਰ ਉੱਧਰ ਤੁਰੀ ਫਿਰਦੀ ਸੀ, ਉਹ ਸਾਰਾ ਇਕੱਠ ਯਕਦਮ ਹੋਣ ਕਰਕੇ ਜਿਹੜਾ ਵਾ ਇਹ ਰੌਲਾ ਪੈਣ ਕਰਕੇ ਸਾਰੇ ਭੱਜ ਗਏ ਤੇ ਜਿਹੜੇ ਚਾਰ ਪੰਜ ਬੰਦੇ ਜਿਹੜੇ ਆ ਉਹ ਜਿਹੜੇ ਆ ਕਾਬੂ ਆ ਗਏ। ਤੇ ਉਹਦੇ ਵਿੱਚ ਫਿਰ ਉਹ ਪੰਜਾਂ ਬੰਦਿਆਂ ਨੂੰ ਜਿਹੜਾ ਵਾ ਜਿਹੜਾ ਵਾ ਮੌਕੇ ਦੇ ਉੱਤੇ ਅਸੀਂ ਐਸਪੀ ਜਿਹੜੇ ਨੇ ਸਾਡੇ ਜਸਪਾਲ ਸਿੰਘ ਜੀ ਅੰਮ੍ਰਿਤਸਰ ਦੇ ਤੇ ਐਸਪੀ ਸਿਟੀ ਵਿਸ਼ਾਲਜੀਤ ਸਿੰਘ ਜੀ ਤੇ ਆਪਣਾ ਡੀਐਸਪੀ ਜਸਪਾਲ ਸਿੰਘ ਤੇ ਐਸਐਚਓ ਮੈਡਮ ਜੀ ਸਾਡੇ ਜਿਹੜੇ ਗੇਟ ਕੀਮਾ ਦੇ, ਉਹਨਾਂ ਨੂੰ ਮੌਕੇ ਤੇ ਇਤਲਾਹ ਦਿੱਤੀ ਤੇ ਉਹਨਾਂ ਨੇ ਜਿਹੜਾ ਵਾ ਆ ਕੇ ਤੇ ਉਹ ਬੰਦਿਆਂ ਨੂੰ ਜਿਹੜਾ ਵਾ ਉਹ ਗ੍ਰਿਫਤਾਰ ਕਰ ਜਿਹੜਾ ਵਾ ਕਰ ਲਿਆ।
ਬਾਬਾ ਜੀ, ਕੱਲ ਧਰਨਾ ਲਗਾਇਆ ਗਿਆ ਸੀ, ਧਰਨਾ ਕਿਸ ਗੱਲੋਂ ਲਗਾਇਆ ਗਿਆ ਸੀ? ਪੁਲਿਸ ਪ੍ਰਸ਼ਾਸਨ ਨੂੰ ਪੁੱਛਿਆ, ਉਹ ਕਹਿੰਦੇ ਕੋਈ ਬਰਸੀ ਨੂੰ ਲੈ ਕੇ ਜਿਹੜਾ ਧਰਨਾ ਲਗਾਇਆ ਗਿਆ ਸੀ।
ਮੈਂ ਇਹ ਦੱਸਣਾ ਚਾਹੁੰਦਾ ਵਾਂ ਜੀ ਕਿ ਇਹ ਜਿਹੜਾ ਇਹ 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 ਇਸੇ ਨਾਲ ਰਿਲੇਟਡ ਆ ਉਹ ਕਿ ਇਹ ਮੇਜਰ ਸਿੰਘ ਜਿਹੜਾ ਵਾ ਸਾਡੇ ਜਿਹੜਾ ਜਿਹੜਾ ਸਾਡੇ ਪੁਰਖਿਆਂ ਦਾ ਜਾਂ ਸਾਡੇ ਦਲ ਦਾ ਨਾਂ ਲੈਂਦਾ ਹੈ, ਉਹਦੇ ਕਰਕੇ ਕਿ ਅਸੀਂ ਕਮਿਸ਼ਨਰ ਸਾਹਿਬ ਨੂੰ ਜਾਂ ਡੀਸੀ ਸਾਹਿਬ ਨੂੰ ਇਹਨੇ ਜਿਹੜਾ ਵਾ ਇਹ ਕਿਹਾ ਸੀਗਾ, ਸੀਪੀ ਅੰਮ੍ਰਿਤਸਰ ਨੂੰ, ਉਹਨਾਂ ਨੇ ਦੋ ਤਿੰਨ ਵਾਰੀ ਇਹਨੂੰ ਸੱਦਿਆ ਸੀ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੇ ਵੀ ਤੂੰ ਮਤਲਬ ਮੇਜਰ ਸਿੰਘ ਤੂੰ ਬਾਬਾ ਦਰਸ਼ਨ ਸਿੰਘ ਹੋਣਾ ਦੇ ਖਾਨਦਾਨ ਦਾ ਉਹਨਾਂ ਦੇ ਦ- ਦਲ ਦਾ ਨਾਂ ਜਿਹੜਾ ਵਾ ਉਹ ਨਾਂ ਲੈ ਤੇ ਇਹਦੇ ਨਾਲ ਵਾਦ-ਵਾਦ ਜਿਹੜਾ ਵਾ ਉਹ ਵਧੇ ਵਧੇਗਾ ਤੇ ਤੂੰ ਬੰਦਾ ਬਣ। ਤੇ ਇਹ ਉਹਨਾਂ ਕੋਲ ਮੰਨ ਕੇ ਆਇਆ ਸੀ ਵੀ ਮੈਂ ਇਹ ਕੰਮ ਨਹੀਂ ਕਰੂੰਗਾ, ਪਰ ਇਸ ਦੇ ਬਾਵਜੂਦ ਵੀ ਇਹਨੇ ਹੁਣ ਸੱਤ ਫਰਵਰੀ ਨੂੰ ਫਿਰ ਸਾਡੇ ਮੇਰੇ ਦਾਦਾ ਜੀ, ਪਿਤਾ ਜੀ ਤੇ ਮੇਰੇ ਵੱਡੇ ਭਾਈ ਸਾਹਿਬ ਦੇ ਨਾਂ ਦੇ ਉੱਤੇ ਜਿਹੜਾ ਪ੍ਰੋਗਰਾਮ ਰੱਖ ਕੇ ਤੇ ਲੋਕਾਂ ਕੋਲ ਜਿਹੜਾ ਵਾ ਉਹ ਪੈਸੇ ਠੱਗ ਠੱਗ ਰਿਹਾ।
ਉਹ ਤੁਹਾਡੇ ਦਾਦਾ ਜੀ ਜਾਂ ਕੋਈ ਬਰਸੀ ਵਗੈਰਾ ਹੈਗੀ ਜਿਹੜੀ
ਮੇਰੇ ਦਾਦਾ ਮੇਰੇ ਦਾਦਾ ਜੀ ਬਾਬਾ ਮਹਿੰਦਰ ਸਿੰਘ ਜੀ ਉਹਨਾਂ ਨਨਕਾਣਾ ਸਾਹਿਬ ਵਾਲੇ, ਤੇ ਮੇਰੇ ਪਿਤਾ ਜੀ ਬਾਬਾ ਮਹਾਂਵੀਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ, ਤੇ ਮੇਰੇ ਵੱਡੇ ਭਾਈ ਸਾਹਿਬ ਬਾਬਾ ਬਲਕਾਰ ਸਿੰਘ ਨਨਕਾਣਾ ਸਾਹਿਬ ਵਾਲੇ, ਜਿਹੜੇ ਕਿ ਤਿੰਨੇ ਹੀ ਜਿਹੜੇ ਆ ਸ- ਅ, ਅਕਾਲ ਚਲਾਣਾ ਕਰ ਚੁੱਕੇ ਨੇ, ਤੇ ਉਹ ਉਹਨਾਂ ਦੇ ਉਹਨਾਂ ਦਾ ਸ- ਇਹ ਪ੍ਰੋਗਰਾਮ ਰੱਖ ਕੇ ਇਹਨੇ ਤੇ ਇਹ ਹੁਣ ਜਿਹੜਾ ਵਾ ਲੋਕਾਂ ਦੇ ਕੋਲੋਂ ਸ- ਉਹ ਉਹਨਾਂ ਦੇ ਨਾਂ ਤੇ, ਕਿਉਂਕਿ ਸਾਡਾ ਦਲ ਤੇ ਸਾਡੇ ਜਿਹੜੇ ਬਜ਼ੁਰਗ ਆ ਉਹਨਾਂ ਦੀ ਕੁਰਬਾਨੀ ਕਰਕੇ ਸਾਡਾ ਦਲ ਤੇ ਖਾਨਦਾਨ ਜਿਹੜਾ ਪੂਰੀ ਦੁਨੀਆ 'ਚ ਜਿਹੜਾ ਫੇਮਸ ਆ, ਇਹ ਉਹਦਾ ਲਾਹਾ ਲੈ ਕੇ ਤੇ ਇਹਨੇ ਫਿਰ ਅ, ਜਿਹੜਾ ਇਹ ਪ੍ਰੋਗਰਾਮ ਰੱਖਿਆ, ਜਿਹਦੇ ਨਾਲ ਐਡਾ ਵੱਡਾ ਵਾਦ ਵਾਦ ਛਿੜ ਚੁੱਕ ਛਿੜ ਗਿਆ ਵਾ ਕਿ ਸੱਤ ਫਰਵਰੀ ਨੂੰ, ਤੇ ਅਸੀਂ ਸਮਝਦੇ ਹਾਂ ਵੀ ਸੱਤ ਫਰਵਰੀ ਤੱਕ ਇਹਨਾਂ ਕੋਈ ਚਾਂਸ ਜਿਹੜੀ ਆ ਇਹੋ ਜਿਹੀ ਇਹ ਕਰ ਦੇਵੇ, ਸਾ- ਉਸ ਤੋਂ ਪਹਿਲਾਂ ਨਾ ਸਾਨੂੰ ਕੋਈ ਸਾਡੇ ਤੇ ਅਟੈਕ ਕਰ ਦੇ ਜਾਂ ਮਾਰ ਦੇਵੇ ਜਾਂ ਕੁਝ ਕਰ ਦੇ। ਤੇ ਪਰ ਇਹਨੇ ਅੱਜ ਜਿਹੜਾ ਵਾ ਉਹ ਸੱਤ ਫਰਵਰੀ ਤੇ ਜੇ ਦੂਰ ਪਈ ਇਹਨੇ ਅੱਜ ਹੀ ਸਾਡੇ ਦੇ ਉੱਤੇ ਜਿਹੜਾ ਹਮਲਾ ਕਰਤਾ। ਅਸੀਂ ਕੱਲ ਜਿਹੜਾ ਉਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਸੀ, ਉਹ ਡੀਸੀ ਸਾਹਿਬ ਨੂੰ ਮਿਲ ਕੇ ਤੇ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਜਿਹੜਾ ਸਾਰਾ ਅਸੀਂ ਇਹਨਾਂ ਨੂੰ ਉਹਨਾਂ ਕੋਲ ਉਹਨਾਂ ਨੂੰ ਦਰਖਾਸਤ ਦੇ ਕੇ ਅਸੀਂ ਹਾਲ ਗੇਟ ਦਾ ਪ੍ਰੋਗਰਾਮ ਰੱਖਿਆ ਸੀ, ਪਰ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹਨਾਂ ਨੇ ਸਾਨੂੰ ਜਿਹੜਾ ਵਾ ਇੱਥੇ ਲਾਹੌਰੀ ਗੇਟ ਹੀ ਰੋਕ ਲਿਆ, ਹਾਲ ਗੇਟ ਵੀ ਨਹੀਂ ਸਾਨੂੰ ਜਾਣ ਦਿੱਤਾ। ਤੇ ਜਿਹੜਾ ਵਾ ਮੈਂ ਸਮਝਦਾ ਵਾਂ ਵੀ ਸਾਡੀ ਜਿਹੜੀ ਆ ਇਹ ਮਿਲੀ ਭੁਗਤ ਦੇ ਨਾਲ ਜਿਹੜੀ ਪੁਲਿਸ ਵੀ, ਅਫਸਰ ਵੀ, ਕੁਝ ਬੰਦੇ ਜਾਂ ਕੁਝ ਸਿਆਸੀ ਬੰਦੇ ਨੇ, ਉਹ ਜਿਹੜੇ ਸਾਰੇ ਬੰਦੇ ਇਹਦੇ ਕੋਲ ਜਾਇਜ਼ ਨਜਾਇਜ਼ ਕੰਮ ਜਿਹੜੇ ਸਾਰੇ ਕਰਾਉਂਦੇ ਨੇ, ਉਹ ਰਲ ਕੇ ਸਾਰੇ ਜਿਹੜੇ ਆ ਉਹ ਇਹ ਕਰ ਰਹੇ ਨੇ। ਤੇ ਇਹਦਾ ਜਿਹੜਾ ਮੇਨ ਮਕਸਦ ਹੈਗਾ ਆ ਉਹ ਮੇਜਰ ਸਿੰਘ ਦਾ ਉਹ ਇਹ ਆ ਕਿ ਇਹ ਜਿਹੜੀ ਦੁਨੀਆ ਉੱਤੇ ਵਰਲਡ ਫੇਮਸ ਜਥੇਬੰਦੀ ਆ ਜਾਂ ਇਹ ਇਹਨਾਂ ਦਾ ਘਰਾਣਾ ਵਾ, ਇਹਨਾਂ ਦਾ ਮੈਂ ਵਾਰਸ ਬਣ ਜਾਵਾਂ, ਪਰ ਜਿੰਨ ਉਹਨਾਂ ਚਿਰ ਤੱਕ ਇਹ ਬਣ ਨਹੀਂ ਸਕਦਾ ਜਿੰਨਾ ਚਿਰ ਤੱਕ ਮੈਂ ਇਹ ਸਮਝਦਾ ਵਾ ਕਿ ਮੈਂ ਬਾਬਾ ਦਰਸ਼ਨ ਸਿੰਘ ਜੀ ਨੂੰ ਜਾਨੋਂ ਮਾਰ ਨਾ ਦੇਵਾਂ। ਇਸ ਕਰਕੇ ਇਹ ਮੈਨੂੰ ਚੌਵੀ ਘੰਟੇ ਤੋਂ ਖਤਰਾ ਵਾ ਵੀ ਜਦੋਂ ਮਰਜ਼ੀ ਇਹ ਮੈਨੂੰ ਜਾਨੋਂ ਮਾਰ ਕੇ ਤੇ ਇਹ ਮੇਰੇ ਦਲ ਦੇ ਸਾਰੇ ਉੱਤੇ ਗੱਦੀ ਤੇ ਕਬਜ਼ਾ ਕਰਨਾ ਚਾਹੁੰਦਾ ਤੇ ਨਾਲ ਦੇ ਨਾਲ ਜਿਹੜਾ ਵਾ ਮੇਰੀ ਜਾਇਦਾਦਾਂ ਤੇ ਕਬਜ਼ਾ ਕਰਕੇ ਤੇ ਕਰਨਾ ਚਾਹੁੰਦਾ।
ਪਤਾ ਲੱਗਾ ਸੀ ਕਿ ਉਹ ਤੁਹਾਡੇ ਰਿਸ਼ਤੇਦਾਰ ਹੀ ਆ।
ਇਹ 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 ਬਿਲਕੁਲ ਗੱਲ ਗਲਤ ਹੈ ਜੀ। ਮੇਜਰ ਸਿੰਘ ਜਿਹੜਾ ਵਾ ਉਹ ਸਾਡਾ ਕੋਈ ਵੀ ਖਾਨਦਾਨ ਦੇ ਵਿੱਚ ਨਹੀਂ। ਬਾਬਾ ਜੀ ਬਾਬਾ ਮਹਿੰਦਰ ਸਿੰਘ ਜੀ ਜਿਹੜੇ ਸਨ ਉਹ ਪੰਜ ਭਰਾ ਸਨ। ਬਾਬਾ ਮਹਿੰਦਰ ਸਿੰਘ ਜੀ ਦੇ ਅੱਗੇ ਜਿਹੜੇ ਸਨ ਬੇਟੇ ਉਹ ਇੱਕੋ ਹੀ ਸਨ, ਉਹ ਬਾਬਾ ਮਹਾਂਵੀਰ ਸਿੰਘ ਜੀ। ਬਾਬਾ ਮਹਾਂਵੀਰ ਸਿੰਘ ਜੀ ਦੇ ਅਸੀਂ ਅੱਗੇ ਤਿੰਨ ਬੇਟੇ ਆ, ਜਿਨ੍ਹਾਂ ਵਿੱਚੋਂ ਬਾਬਾ ਬਲਕਾਰ ਸਿੰਘ ਜੀ ਵੱਡੇ ਸੀ, ਉਹ ਅਕਾਲ ਚਲਾਣਾ ਕਰ ਗਏ ਨੇ। ਉਹਨਾਂ ਦੇ ਛੋਟੀ ਭੈਣ ਸੀ, ਉਹ ਵੀ ਅਕਾਲ ਚਲਾਣਾ ਕਰ ਗਏ ਨੇ। ਤੇ ਉਹਨਾਂ ਦੇ ਛੋਟੇ ਹੁਣ ਸਾਡਾ ਇੱਕ ਭਾਈ ਹੈਗਾ ਆ, ਤੇ ਉਹਨਾਂ ਦੇ ਛੋਟਾ ਮੈਂ ਆ, ਤੇ ਮੇਰੇ ਨਾਲ ਛੋਟੇ ਮੇਰੇ ਭੈਣ ਜੀ ਇੱਥੇ ਸਾਡੇ ਕੋਲ ਹੀ ਆਏ ਹੋਏ ਨੇ ਅੱਜ, ਤੇ ਉਹ ਹੈਗੇ ਨੇ। ਸਾਡਾ ਇਸ ਤੋਂ ਇਲਾਵਾ ਹੋਰ ਕੋਈ ਵੀ ਸਾਡਾ ਇਹਨਾਂ ਨਾਲ ਮੇਜਰ ਸਿੰਘ ਦਾ, ਖਾਸ ਕਰਕੇ ਮੇਜਰ ਸਿੰਘ ਦਾ ਤੇ ਸਾਡਾ ਕੋਈ ਇੰਗੜੀ ਭਣਿੰਗੜੀ ਦਾ ਵੀ ਕੋਈ ਰਿਸ਼ਤਾ ਨਹੀਂ ਹੈਗਾ।
ਜਦੋਂ ਹਮਲਾ ਹੁੰਦਾ ਤਾਂ ਉਹਨਾਂ ਵੱਲੋਂ ਤੁਹਾਨੂੰ ਲਲਕਾਰਿਆ ਵੀ ਜਾਂਦਾ, ਕਿਸੇ ਦਾ ਨਾਮ ਵੀ ਲਿਆ ਜਾਂਦਾ?
ਉਹਨਾਂ ਨੇ ਜੀ ਆਪਣਾ ਇਹ ਸਾਨੂੰ ਜਦੋਂ ਆਏ ਆ, ਉਹਨਾਂ ਨੇ ਸਾਨੂੰ ਸ਼ਰੇਆਮ ਲਲਕਾਰਿਆ ਵਾ ਔਰ ਸਾਨੂੰ ਉਹਨਾਂ ਨੇ ਜਿਹੜੀਆਂ ਮੇਜਰ ਸਿੰਘ ਦੇ ਦੇ- ਦੀਆਂ ਧਮਕੀਆਂ ਦਿੱਤੀਆਂ। ਉਹ ਜਿਹੜੇ ਬੰਦੇ ਜਿਹੜੇ ਆ ਅਹ ਜਿਹੜੇ ਜਿਹੜੇ ਭੱਜ ਗਏ ਆ ਔਰ ਜਿਹੜੇ ਬੰਦੇ ਜਿਹੜੇ ਮੌਕੇ ਤੇ ਫੜੇ ਗਏ ਆ, ਉਹਨਾਂ ਨੇ ਸਾਨੂੰ ਇਹ ਧਮਕੀਆਂ ਦਿੱਤੀਆਂ ਮੇਜਰ ਸਿੰਘ ਨਾਮ ਦੀਆਂ ਕਿ ਅਸੀਂ ਮੇਜਰ ਸਿੰਘ ਨੂੰ ਸੱਦ ਲਵਾਂਗੇ ਤੇ ਤੁਹਾਨੂੰ ਇੰਜ ਕਰ ਦਾਂਗੇ ਤੇ ਮਾਰ ਦਾਂਗੇ ਤੇ ਮੁਕਾ ਦਾਂਗੇ।
ਕੋਈ ਸੀਸੀਟੀਵੀ ਜਾਂ ਵੀਡੀਓ ਤੁਹਾਡੇ ਕੋਲ?
ਸਾਡੇ ਕੋਲ ਜਿਹੜਾ ਹੈਗਾ ਜੀ, ਜਿਹੜਾ ਜਿਹੜਾ ਡਾਟਾ ਹੈਗਾ ਵਾ, ਉਹ ਅਸੀਂ ਥਾਣੇ ਜਿਹੜਾ ਵਾ ਉਹ ਥਾਣੇ ਜਿਹੜੇ ਮੇਰੇ ਬਿਆਨ ਲੈਣ ਆਏ ਸੀਗੇ, ਉਹ ਜਿਹੜਾ ਵਾ ਉਹ ਬਿਆਨ ਵੀ ਲੈ ਗਏ ਨੇ ਤੇ ਉਹ ਸਾਰਾ ਡਾਟਾ ਉਹ ਥਾਣੇ ਵਾਲੇ ਲੈ ਗਏ ਨੇ ਤੇ ਫੋਨ ਦੇ ਵਿੱਚ ਅਸੀਂ ਤੁਹਾਨੂੰ ਜਿਹੜਾ ਵਾ ਉਹ ਜਿਹੜਾ ਵਿਖਾ ਸਕਦੇ ਆ, ਜਿਹਦੇ ਵਿੱਚ ਸ਼ਾਰਟਲੀ ਜਿਹੜਾ ਜਿਹੜਾ
ਕੀ ਇਨਸਾਫ ਦੀ ਮੰਗ ਕਰਦੇ?
ਤੇ ਮੈਂ ਜਿੱਥੇ ਅ, ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਕੋਲੋਂ ਮੈਂ ਇਹ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਵਾਂ ਵੀ ਇਹ ਜਿਹੜਾ ਮੇਜਰ ਸਿੰਘ ਨਾਮ ਦਾ ਜਿਹੜਾ ਬੰਦਾ ਵਾ, ਇਹ ਸਾਡੇ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੇ ਸਾਜੇ ਨਵਾਜੇ ਰੰਗਰੇਟੇ ਗੁਰੂ ਕੇ ਬੇਟੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਤੋਂ ਚੱਲਦਾ ਹੋਇਆ ਦਲ ਪੰਥ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਨੂੰ ਤੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਧੰਨ ਧੰਨ ਬਾਬਾ ਮਹਿੰਦਰ ਸਿੰਘ ਜੀ ਹੁਣਾਂ ਦੇ ਸਾਡੇ ਖਾਨਦਾਨ ਨੂੰ ਜਿਹੜਾ ਵਾ ਇਹ ਬਦਨਾਮ ਕਰ ਰਿਹਾ। ਇਸ ਕਰਕੇ ਇਹ ਮੈਂ ਬੇਨਤੀ ਕਰਦਾ ਵਾਂ ਵੀ ਇਸ ਇਤਿਹਾਸਕ ਤੇ ਪੁਰਾਤਨ ਦਲ ਨੂੰ ਜਿਹੜਾ ਵਾ ਉਹਦੀ ਮਾਨ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਜਿਹੜਾ ਵਾ ਇਹ ਅਸੀਂ ਜਿਹੜਾ ਵਾ ਅ, ਭੱਜ ਨੱਠ ਕਰ ਰਹੇ ਹਾਂ, ਅਸੀਂ ਸੇਵਾ ਨਿਭਾ ਰਹੇ ਹਾਂ ਤੇ ਕਰਦੇ ਨਿਭਾਉਂਦੇ ਰਵਾਂਗੇ। ਪਰ ਅਸੀਂ ਨਾਲ ਦੇ ਨਾਲ ਇਹ ਵੀ ਕਹਿੰਦੇ ਆ ਵੀ ਭਾਈ ਇਹ ਬਹਿਰੂਪੀਆ ਬੰਦਾ, ਤੁਸੀਂ ਕਹਿੰਦੇ, ਆਪਾਂ ਇਹ ਗੱਲ ਕਹਿੰਦੇ ਹਾਂ ਕਿ ਪੂਲਾ ਅਜੀਤ ਸਿੰਘ ਜਿਹੜਾ ਵਾ ਉਹ ਬੜਾ ਅ, ਮਾੜਾ ਬੰਦਾ ਆ, ਉਹਨੇ ਬੜੇ ਲੋਕਾਂ ਦੇ ਤਸ਼ੱਦਦ ਕੀਤੇ ਆ। ਅ, ਮੈਂ ਇਸ ਤੋਂ ਇਲਾਵਾ ਆਪਣਾ ਅ, ਇਸ ਸਬੰਧ ਵਿੱਚ ਪ- ਪੰਜਾਬ ਦੇ ਡੀਜੀਪੀ ਸਾਹਿਬ ਨੂੰ ਤੇ ਮੁੱਖ ਮੰਤਰੀ ਸਾਹਿਬ ਜੀ ਪੰਜਾ- ਅ, ਪੰਜਾਬ ਨੂੰ ਤੇ ਅ, ਅੰਮ੍ਰਿਤਸਰ ਦੇ ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਨੂੰ, ਪ- ਪ੍ਰਸ਼ਾਸਨ ਕੋਲੋਂ, ਅੰਮ੍ਰਿਤਸਰ ਕੋਲੋਂ ਮੰਗ ਕਰਦਾ ਕਿ ਜਿਹੜਾ ਸੱਤ ਤਰੀਕ ਨੂੰ ਸਾਡੇ ਦਾਦਾ ਜੀ ਦੇ ਨਾਂ ਤੇ ਇਹ ਜਿਹੜਾ ਇਹ ਸਮਾਗਮ ਕਰਵਾ ਰਿਹਾ, ਉਹਨੂੰ ਫੌਰੀ ਤੌਰ ਤੇ ਜਿਹੜਾ ਵਾ ਉਹ ਰੱਦ ਕੀਤਾ ਜਾਵੇ ਤੇ ਨਾਲ ਦੇ ਨਾਲ ਜਿਹੜਾ ਵਾ ਇਹ ਜਿਹੜੇ ਦੋਸ਼ੀ ਅੱਜ ਜਿਹੜੇ ਆ, ਇਹਨੇ ਜਿਹੜੇ ਕੱਲ ਜਿਹੜਾ ਇਹ ਚੀਜ਼ ਦਾ ਕਿ ਜਿਹੜਾ ਅਸੀਂ ਧਰਨਾ ਦਿੱਤਾ ਸੀ ਕਿ ਇਹਦੀਆਂ ਜਿਹੜੀਆਂ ਧੱਕੇਸ਼ਾਹੀਆਂ ਜਾਂ ਜਿਹੜਾ ਸਾ- ਸਾਡੇ ਤੇ ਸਾਡਾ ਨਾਂ ਯੂਜ਼ ਕਰ ਰਿਹਾ, ਉਹਦੇ ਸਬੰਧ ਵਿੱਚ ਉਹਦਾ ਕਿੜ ਕੱਢਣ ਵਾਸਤੇ ਇਹਨੇ ਜਿਸ ਤਰ੍ਹਾਂ ਪਹਿਲਾਂ ਹੀ ਸਾਨੂੰ ਜਾਨੋਂ ਮਾਰਨਾ ਚਾਹੁੰਦਾ, ਇਹਨੇ ਸਾਡੇ ਤੇ ਅੱਜ ਹਮਲਾ ਕਰਕੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਦੋਸ਼ੀ ਜਿਹੜੇ ਫੜੇ ਗਏ ਆ ਤੇ ਜਿਹੜਾ ਮੇਜਰ ਸਿੰਘ ਆ, ਇਹਨਾਂ ਸਾਰਿਆਂ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਸਾਡੇ ਸਿਕਿਉਰਿਟੀ ਦਾ ਪ੍ਰਬੰਧ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਪੁਲਿਸ ਪ੍ਰਸ਼ਾਸਨ ਆਇਆ ਸੀ, ਐਸਐਚਓ ਸਾਹਿਬ ਆਏ ਸੀ?
ਐਸਐਚਓ ਸਾਹਿਬ ਆਏ ਇੱਥੇ, ਉਹਨਾਂ ਦੇ ਨਾਲ ਮੁਲਾਜ਼ਮ ਗੇਟ ਕੀ ਮਤ।
ਕਿਹੜੇ ਥਾਣੇ ਦੇ ਐਸਐਚਓ ਆਏ ਸੀ? ਅੱਛਾ, ਗੇਟ ਕੀ ਮਾਰੇ ਥਾਣੇ ਦੇ ਐਸਐਚਓ ਆਏ।
ਹਾਂਜੀ ਹਾਂਜੀ।
ਕਿੰਨੇ ਬੰਦੇ ਉਹਨਾਂ ਨੂੰ ਫੜਾਏ ਸੀ?
ਉਹਨਾਂ ਚਾਰ।
ਚਾਰ ਬੰਦੇ ਫੜਾਏ ਸੀ।
ਹਾਂ।
ਕਿੰਨੇ ਵਜੇ ਦਾ ਟਾਈਮ ਸੀ?
ਕੋਈ ਡੇਢ ਪੌਣੇ ਕੁ ਦੋ ਵਜੇ ਦਾ।
ਕਿਹੜੀ ਗੱਡੀ ਕਿਹੜੀ ਗੱਡੀ ਛੱਡ ਕੇ?
ਕਿਹੜੀ ਗੱਡੀ
ਉਹਨਾਂ ਦੀ ਗੱਡੀ ਆਪਣੀ ਆਈ।
ਅੱਛਾ ਜੀ, ਕਿੰਨੇ ਮੁਲਾਜ਼ਮ ਸੀ ਉਸ ਸਮੇਂ?
ਹਾਂਜੀ, ਉਹਨਾਂ ਦੇ ਪੰਜ ਛੇ ਮੁਲਾਜ਼ਮ ਸੀ, ਉਹ ਨਗਰ ਕੀਰਤਨ ਆ ਰਿਹਾ ਸੀ ਨਾ।
ਕਿੰਨੇ ਮੁਲਾਜ਼ਮ ਨਾਲ ਸੀ? ਹਾਂਜੀ।
ਉਹ ਨਗਰ ਕੀਰਤਨ 'ਚ ਡਿਊਟੀ ਲੱਗੀ ਉਹਨਾਂ ਦੀ।
ਅੱਛਾ ਜੀ।
ਤੇ ਵੀ ਸਰ, ਕਿਹੜੇ ਥਾਣੇ ਦੇ ਐਸਐਚਓ ਸੀ?
ਹਾਂਜੀ,
ਮੈਡਮ ਦੀ ਗੇਟ ਕੀ ਮਾਰੀ ਕਿ ਕਿਹੜੇ ਸੀ ਲੇਡੀ ਦੇ?
ਗੇਟ ਕੀ ਮੰਨ, ਪਰ ਮੈਡਮ ਇੱਥੇ ਹੀ ਰਹੇ, ਮੈਡਮ ਨਹੀਂ ਨਾਲ ਗਏ।
ਕਿਹੜੇ? ਅੱਛਾ, ਮੈਡਮ ਦੇ ਨਾਲ ਗਈ ਪਰ
ਮੈਡਮ ਮੌਕੇ ਤੇ ਮੌਜੂਦ ਸੀ ਜਦੋਂ ਇੱਥੇ ਤੁਸੀਂ ਬੰਦੇ
ਇੱਥੇ, ਹਾਂ, ਇੱਥੇ ਹੀ
ਉਹੀ ਉਹ ਉਹਨਾਂ ਨੇ ਕਿਹਾ ਸੀ ਗੱਡੀ 'ਚ ਬਿਠਾਓ ਬੰਦਿਆਂ ਨੂੰ, ਛੱਡ ਕੇ ਆਓ।
ਆਹੋ, ਨਾ ਕਿਹਾ ਗੱਡੀ।
ਉਹਨਾਂ ਦੀ ਨੌਲੇਜ 'ਚ ਮਾਮਲਾ ਹੈਗਾ ਸਾਰਾ ਇਹ?
ਉਹਨਾਂ ਦੀ ਨੌਲੇਜ ਹੋਏਗਾ, ਇੱਥੇ ਆਏ ਸੀ ਉਹ।
ਬਾਬਾ ਜੀ ਨੇ ਸੱਚੇ ਪਾਤਸ਼ਾਹ ਦੀ ਸਟੇਟਮੈਂਟ ਲਿਖੀ ਆ ਜੀ, ਉੱਥੇ ਜਾ ਕੇ ਡੇਰੇ ਵਿੱਚ ਲਿਖੀ ਆ, ਤੇ ਜੋ ਸਟੇਟਮੈਂਟ ਬਾਬਾ ਜੀ ਨੇ ਲਿਖਾਈ ਆ, ਜੋ ਉਹਦੇ ਮੁਤਾਬਕ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਹੋਵੇ ਜੀ, ਉਹ ਕਰਾਂਗੇ ਜੀ। ਹਾਂਜੀ ਹਾਂਜੀ, ਅਸੀਂ ਤੇ ਬਿਆਨ ਲਿਖਿਆ ਬਾਬਾ ਜੀ ਦਾ, ਇਹ ਛੋਟੇ ਬਾਬਾ ਜੀ ਵੀ ਬੈਠੇ ਰਹੇ ਆ, ਅਸੀਂ ਬਿਆਨ ਲਿਖਦੇ ਰਹੇ ਉੱਥੇ ਜੀ, ਤੇ ਜੋ ਵੀ ਬਾਬਾ ਜੀ ਨੇ ਬਿਆਨ ਆਪਣੀ ਸਟੇਟਮੈਂਟ 'ਚ ਲਿਖਾਇਆ ਉਹੀ ਅਸੀਂ ਲਿਖਿਆ ਜੀ, ਜੋ ਵੀ ਕਾਰਵਾਈ।
ਕਿੰਨੇ ਬੰਦੇ ਲਿਆਂਦੇ ਗਏ ਜੀ? ਕਿੰਨੇ ਬੰਦੇ ਫੜੇ ਆ? ਤੇ ਤੁਸੀਂ ਉਹ ਸਟੇਟਮੈਂਟ ਪੜ੍ਹੀ ਨਹੀਂ? ਕਿੰਨੇ ਬੰਦੇ ਲਿਖਾਏ ਉਹਨਾਂ ਨੇ, ਕਿੰਨੇ ਬੰਦੇ ਫੜੇ?
ਨਹੀਂ, ਬਾਬਾ ਜੀ ਹੁਣਾਂ ਦੇ ਉਹਦੇ ਵਿੱਚ ਤੇ ਬਹੁਤ ਬੰਦੇ ਲਿਖਾਏ ਆ, ਪਰ ਉਹ ਸਟੇਟਮੈਂਟ ਤਿੰਨ ਚਾਰ ਸਫਿਆਂ ਦੀ ਬਾਬਾ ਜੀ ਨੇ ਲਿਖਾਈ ਆ ਜੀ। ਉਹ ਹੁਣ ਜੋ ਉਹਦੇ ਨਾਲ ਓਪੀਨੀਅਨ ਲੈ ਕੇ ਜੋ ਵੀ ਕਾਰਵਾਈ ਬਣਦੀ ਹੈ ਬਾਬਾ ਜੀ ਦੇ ਮੁਤਾਬਕ, ਉਹਦੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਜੀ।
ਤੁਸੀਂ ਮੌਕਾ ਮੌਕੇ ਤੇ ਗਏ?
ਤੁਸੀਂ ਮੌਕੇ ਤੇ ਗਏ ਸੀ?
ਬਾਬਾ ਜੀ ਮੌਕੇ ਤੇ ਜਾ ਕੇ ਬਿਆਨ ਲਿਖੇ ਉਹਨਾਂ ਦੇ। ਹਾਂਜੀ,
ਕੀ ਕਾਰਵਾਈ ਕੀਤੀ ਜਾਏ?
ਉਹ ਤੇ ਹੁਣ ਉਹਦੀ ਲਵਾਂਗੇ ਜੀ ਓਪੀਨੀਅਨ ਲੈ ਕੇ, ਜੋ ਵੀ ਕਾਰਵਾਈ ਕਾਨੂੰਨ ਦੇ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਬਾਬਾ ਜੀ ਨੇ ਵੀ ਇਹੋ ਗੱਲ ਕਹੀ।